ਸਰਵਰ ਹੰਸ ਧੁਰੇ ਹੀ ਮੇਲਾ। ਜਿਹੜਾ ਸਰੋਵਰ ਹੈ, ਮਾਨ ਸਰੋਵਰ ਹੈ ਤੇ ਹੰਸ ਦਾ ਮੇਲ ਹੈ, ਧੁਰ ਤੋਂ ਹੀ ਲਿਖਿਆ ਹੋਇਆ। ਕਿਉਂ? ਕਿਉਂਕਿ ਉਹਦੀ ਖੁਰਾਕ ਉੱਥੇ ਹੈ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਹੰਸਾਂ ਦੀ ਖੁਰਾਕ ਹੈ ਮੋਤੀ ਚੁਗਣੇ। ਬਗਲਾ ਕਾਗ ਨ ਰਹੀ ਸਰਵਰ। ਪਰ ਜਿਹੜਾ ਬਗਲਾ ਜਾਂ ਕਾਂ ਸਰੋਵਰ ਦੇ ਵਿੱਚ ਜਾਵੇ, ਮਾਨ ਸਰੋਵਰ 'ਚ ਚਲਾ ਜਾਵੇ, ਜਿੱਥੇ ਸੁੱਚੀ ਸੁੱਚੇ ਮੋਤੀ ਨੇ, ਉੱਥੇ ਮੱਛੀਆਂ ਵੀ ਨੇ, ਉੱਥੇ ਹੋਰ ਸੁੱਚੇ ਮੋਤੀਆਂ ਦੀ ਖੁਰਾਕ ਵੀ ਹੈ। ਪਰ ਕੀ ਕਾਂ ਸੁੱਚੇ ਮੋਤੀ ਖਾਂਦਾ ਜਾਂ ਬਗਲਾ ਸੁੱਚੇ ਮੋਤੀਆਂ ਦੀ ਖੁਰਾਕ ਲੈ ਕੇ ਆਉਂਦਾ ਉੱਥੋਂ? ਨਹੀਂ ਲੈ ਕੇ ਆ ਸਕਦਾ। ਮਹਾਰਾਜ ਕਹਿੰਦੇ ਬਗਲਾ ਕਾਗ ਨਾ ਰਹੀ ਸਰਵਰ ਜੇ ਹੋਵੈ ਅਤ ਸਿਆਣਾ। ਕਿਉਂ? ਕਿਉਂਕਿ ਉਹਨਾਂ ਰਿਜਕ ਨਾ ਪਾਇਓ ਉਥੈ, ਉਹਨਾਂ ਹੋਰੋ ਖਾਣਾ। ਕਿਉਂਕਿ ਬਗਲੇ ਦੀ ਖੁਰਾਕ ਮੋਤੀ ਨਹੀਂ ਹੈ, ਬਗਲੇ ਦੀ ਖੁਰਾਕ ਡੱਡ ਮੱਛੀ ਭਾਲਣ ਜਾਵੇ। ਬਗਲੇ ਦੀ ਖੁਰਾਕ ਮੋਤੀ ਨਹੀਂ ਹੈ, ਉਹ ਮੋਤੀ ਕਿਉਂ ਖਾਏਗਾ? ਇਸੇ ਤਰ੍ਹਾਂ ਸਾਧ ਸੰਗਤ, ਜਿਹੜਾ ਗੁਰਮੁਖ ਹੈ, ਜਿਹੜਾ ਰੱਬ ਦਾ ਪਿਆਰਾ ਹੈ, ਜਿਸ ਨੂੰ ਗੁਰੂ ਦੇ ਬਚਨ ਮਿੱਠੇ ਲੱਗਦੇ ਨੇ, ਉਹ ਫਿਰ ਸਤ ਸੰਗਤ ਵਿੱਚ ਬੈਠ ਕੇ, ਆਹ ਸਰੋਵਰ ਹੀ ਹੈ ਜੀ, ਇੱਥੇ ਬੈਠ ਕੇ ਤੇ ਨਾਮ ਰਸ ਰੂਪੀ, ਨਾਮ ਰਤਨ ਰੂਪੀ ਮੋਤੀਆਂ ਨੂੰ ਚੁਗਦਾ। ਤੇ ਜਿਹੜਾ ਮਨਮੁਖ ਹੈ, ਉੱਥੇ ਬੈਠ ਵੀ ਜਾਵੇ ਦੋ ਘੜੀ, ਘੜੀ ਵੀ ਬੈਠ ਜਾਏ, ਅੱਧੀ ਘੜੀ ਬੈਠ ਜਾਏ, ਉਹਦਾ ਧਿਆਨ ਨਹੀਂ ਲੱਗਣਾ। ਬਗਲ ਸਮਾਧੀ ਹੈ। ਮਹਾਰਾਜ ਕਹਿੰਦੇ ਬਗਲ ਜੇ ਧਿਆਨ ਲਾਵੇ, ਕੇਵਲ ਬਗਲਾ ਸਮਾਧੀ ਹੋ ਸਕਦੀ, ਕਿਉਂਕਿ ਇੱਥੋਂ ਨਿਕਲ ਕੇ ਉਹ ਫੇਰ ਉਸੇ ਹੀ ਚੁਗਲੀ ਨਿੰਦਿਆ ਆਪਣੀ ਖੁਰਾਕ ਦੇ ਵਿੱਚ ਲੱਗ ਜਾਂਦਾ, ਉਹਦੀ ਖੁਰਾਕ ਉਹ ਹੈ। ਇਸੇ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਨੇ ਤੁਲਨਾ ਕਰ ਦਿੱਤੀ ਹੈ ਹੰਸ ਦੀ ਬਗਲੇ ਨਾਲ ਜਾਂ ਕਾਂ ਦੇ ਨਾਲ। ਹੰਸ ਬਿਰਤੀ ਵਾਲਾ ਜਿਹੜਾ ਗੁਰਮੁਖ ਹੈ ਨਾ, ਗੁਰਮੁਖ ਜਿਹੜੇ ਰੱਬ ਦੇ ਪਿਆਰੇ ਹੈ, ਗੁਰਸਿੱਖ, ਉਹ ਵੀ ਸਾਧ ਸੰਗਤ ਵਿੱਚ ਬੈਠ ਕੇ ਕੇਵਲ ਤਾਂ ਕੇਵਲ ਨਾਮ ਦੀ ਖੁਰਾਕ ਚੱਖਦੇ, ਹੋਰ ਕੁਛ ਨਹੀਂ। ਉੱਥੇ ਬੈਠ ਕੇ ਨਿੰਦਿਆ, ਚੁਗਲੀ, ਈਰਖਾ ਦੀ ਗੱਲ ਥੋੜ੍ਹਾ ਕਰਨਗੇ।